ਹਾਲ ਹੀ ਦੇ ਵਿੱਚ ਪਿਛਲੇ ਦਿਨੀਂ punjab ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤੇ ਗਏ ਕਿ ਸ਼ਹਿਰੀ ਵਿਕਾਸ ਦੇ ਲਈ 383 ਏਕੜ ਜ਼ਮੀਨ ਲੈਂਡ ਪੂਲਿੰਗ ਸਕੀਮ ਦੇ ਤਹਿਤ ਸ਼ਾਮਲ ਕੀਤੀ ਗਈ ਹੈ, ਲੇਕਿਨ ਨਵਾਂ ਸ਼ਹਿਰ ਦੇ ਆਸ-ਪਾਸ ਦੇ ਪਿੰਡਾਂ ਦੇ ਕਿਸਾਨਾਂ ਅਤੇ ਕਈ ਪਿੰਡਾਂ ਦੀਆਂ ਪੰਚਾਇਤਾਂ ਨੇ ਜ਼ਿਲ੍ਹਾ ਨਵਾਂ ਸ਼ਹਿਰ ਦੇ ਪਿੰਡ ਮਹਾਲੋਂ ਦੀ 383 ਏਕੜ ਜ਼ਮੀਨ ਦੀ ਲੈਂਡ ਪੂਲਿੰਗ ਸਕੀਮ ਵਿਰੁੱਧ ਆਪਣਾ ਰੋਸ ਜ਼ਾਹਿਰ ਕੀਤਾ ਅਤੇ punjab ਦੇ ਰਾਜਪਾਲ, ਮੁੱਖ ਮੰਤਰੀ, ਡਿਪਟੀ ਕਮਿਸ਼ਨਰ, ਐਸਡੀਐਮ ਅਤੇ ਹੋਰ ਅਧਿਕਾਰੀਆਂ ਨੂੰ ਮੰਗ ਪੱਤਰ ਸੌਂਪੇ ਗਏ। ਉਹਨਾਂ ਕਿਹਾ ਕਿ ਇਸ ਮੰਗ ਪੱਤਰ ਰਾਹੀਂ ਅਸੀਂ punjab ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇਕਰ ਲੋਕਾਂ ਨੂੰ ਉਜਾੜਨ ਅਤੇ ਜ਼ਮੀਨ ਨੂੰ ਲੁੱਟਣ ਦੀ ਇਹ ਯੋਜਨਾ ਜ਼ਬਰਦਸਤੀ ਲਾਗੂ ਕੀਤੀ ਗਈ ਤਾਂ ਇਸ ਦੇ ਗੰਭੀਰ ਨਤੀਜੇ ਹੋਣਗੇ। ਉਹਨਾਂ ਮੰਗ ਕੀਤੀ ਹੈ ਕਿ ਇਸ ਲੋਕ ਵਿਰੋਧੀ ਯੋਜਨਾ ਨੂੰ ਜਲਦ ਹੀ ਰੱਦ ਕਰਕੇ ਵਾਪਸ ਲਿਆ ਜਾਵੇ, ਨਹੀਂ ਤਾਂ ਸਾਨੂੰ ਸੰਘਰਸ਼ ਕਰਨ ਲਈ ਮਜਬੂਰ ਹੋਣਾ ਪਵੇਗਾ ਅਤੇ punjab ਸਰਕਾਰ ਇਸ ਦੇ ਨਤੀਜੇ ਭੁਗਤਣ ਲਈ ਤਿਆਰ ਰਹੇ।
ਤੁਸੀਂ ਅੱਜ ਇਕੱਠੇ ਹੋਏ ਕਿਆ?
ਇਹ ਇਸ ਕਰਕੇ ਹੈ ਜੀ, ਸਾਡੇ ਮਹਾਲੋਂ ਪਿੰਡ ਦੀ 383 ਏਕੜ ਜ਼ਮੀਨ ਲੈਂਡ ਪੂਲਿੰਗ ਸਕੀਮ ਵਿੱਚ ਆ ਗਈ ਹੈ। ਉਹਦੇ ਵਿਰੋਧ ਵਿੱਚ ਸਮੂਹ ਪੰਚਾਇਤ ਮਹਾਲੋਂ, ਪੂਰਾ ਪਿੰਡ ਇਕੱਠਾ ਹੋ ਕੇ, ਮਹਾਲੋਂ ਦੀ ਪੰਚਾਇਤ, ਜ਼ਿਮੀਂਦਾਰ, ਖੇਤ ਮਜ਼ਦੂਰ, ਜਿਹੜੇ ਨਾਲ ਦੇ ਪਿੰਡ ਆ ਗੁਜਰਪੁਰ, ਜੱਬੋਵਾਲ, ਮੱਲਪੁਰ, ਜਿਨ੍ਹਾਂ ਦੇ ਜ਼ਿਮੀਂਦਾਰ, ਖੇਤ ਮਜ਼ਦੂਰ ਸਾਰੇ ਵਿੱਚ ਇਫੈਕਟ ਹੁੰਦੇ ਆ, ਇਹ ਸਾਰੇ ਇਕੱਠੇ ਹੋ ਕੇ ਅੱਜ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ। ਉਹਨਾਂ ਦੇ ਥਰੂ ਅਸੀਂ ਗਵਰਨਰ punjab, ਸੀਐਮ punjab, ਨਵਾਂਸ਼ਹਿਰ ਦੇ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਸਾਰਿਆਂ ਨੂੰ ਮੰਗ ਪੱਤਰ ਦੇਣੇ ਆ। ਗੌਰਮੈਂਟ ਨੇ ਇਹਦੇ ਵਿੱਚ ਇੱਕ ਕਿਹਾ ਹੋਇਆ ਵੀ ਕਿਸੇ ਨਾਲ ਧੱਕਾ ਨਹੀਂ ਅਸੀਂ ਕਰਨਾ। ਅਸੀਂ ਹਰ ਜ਼ਿਮੀਂਦਾਰ ਨੂੰ ਪੁੱਛਣਾ, ਜਿਹੜਾ ਬੰਦਾ ਜ਼ਮੀਨ ਦੇਣੀ ਚਾਹੁੰਦਾ ਉਹਦੀ ਜ਼ਮੀਨ ਲਵਾਂਗੇ, ਬਾਕੀ ਨਹੀਂ। ਵੀ ਉਹਨਾਂ ਨੇ ਕਿਹਾ ਵੀ ਜਿਹੜੀ ਜ਼ਮੀਨ ਦੇਣੇ ਚਾਹੁੰਦੇ ਆਪਣੀ ਸਹਿਮਤੀ ਪ੍ਰਗਟ ਕਰਨ। ਅਸੀਂ ਉਸੇ ਹੀ ਗੌਰਮੈਂਟ ਦੇ ਪੁਆਇੰਟ ਦੇ ਉੱਤੇ ਜ਼ਮੀਨ ਨਾ ਦਿੰਦੇ ਹੋਏ ਅਸੀਂ ਸਾਰਾ ਜਿਹੜਾ ਮੰਗ ਪੱਤਰ ਬਣਾਇਆ ਤੇ ਹਰ ਜ਼ਿਮੀਂਦਾਰ ਨੇ ਆਪਣੇ ਆਪਣੇ ਖਸਰਾ ਨੰਬਰ ਪਾ ਕੇ ਫਾਰਮ ਭਰੇ ਆ ਵੀ ਸਾਡੀ ਆਹ ਜ਼ਮੀਨ ਆ। ਅਸੀਂ ਇਸ ਪੂਲਿੰਗ ਨਾਲ ਅਸਹਿਮਤੀ ਪ੍ਰਗਟ ਕਰਦੇ ਆ। ਤੁਸੀਂ ਸਾਡਾ ਮੰਗ ਪੱਤਰ ਦੇਖੋਗੇ ਜਾਂ ਜਿਹੜਾ ਫਾਰਮ ਦੇਣੇ ਅਸੀਂ, ਉਹਦੇ 'ਤੇ ਲਿਖਿਆ ਵੀ ਅਸੀਂ ਇਸ ਸਕੀਮ ਨਾਲ ਅਸਹਿਮਤੀ ਪ੍ਰਗਟ ਕਰਦੇ ਹੋਏ ਆਪਣੀ ਜ਼ਮੀਨ ਦੇਣ ਤੋਂ ਸਪਸ਼ਟ ਇਨਕਾਰ ਕਰਦੇ ਹਾਂ, ਤਾਂ ਕਿ ਗੌਰਮੈਂਟ ਜਿਹੜੀ ਸਹਿਮਤੀ ਮੰਗਦੀ ਸੀ, ਅਸਹਿਮਤੀ ਦੇ ਰਹੇ ਆ ਵੀ ਅਸੀਂ ਇਹ ਜ਼ਮੀਨ ਦੇ ਕੇ ਰਾਜੀ ਨਹੀਂ। ਇਹਦੇ ਕਰਕੇ ਅੱਜ ਸਾਰਾ ਇਕੱਠ ਹੋ ਰਿਹਾ ਜੀ ਸਾਰੇ ਪਿੰਡਾਂ ਦਾ, ਤੇ ਇਹਦੇ ਲਈ ਅਸੀਂ ਸਾਰਾ ਮੰਗ ਪੱਤਰ ਦੇਣਾ ਇਕੱਠੇ ਹੋਏ ਹਾਂ ਜੀ।
ਪਹਿਲਾਂ ਵੀ ਕੋਈ ਮੰਗ ਪੱਤਰ ਦਿੱਤਾ ਗਿਆ ਜੀ ਇਹਦੇ ਬਾਰੇ?
ਨਹੀਂ, ਅੱਜ ਪਹਿਲਾ ਮੰਗ ਪੱਤਰ ਅੱਜ ਪਹਿਲੀ ਵਾਰੀ ਇਕੱਠ ਹੋਇਆ ਜੀ। ਬਾਕੀ punjab 'ਚ ਤਾਂ ਬਹੁਤ ਹੋ ਰਹੇ ਆ ਬਾਕੀ punjab 'ਚ ਵੀ ਜਥੇਬੰਦੀਆਂ ਦੇ ਵੀ ਹੋ ਰਹੇ ਆ, ਕੋਈ ਹੋਰ ਕਿਸੇ ਪਾਸੇ ਹੋ ਰਿਹਾ।
ਜੀ।
ਅਸੀਂ ਸਿਰਫ ਪਿੰਡ ਵਾਸੀ, ਨਾਲ ਦੇ ਪਿੰਡ ਵਾਲੇ ਜਿਹੜੇ ਅਫੈਕਟਡ ਲੋਕ ਆ, ਚਾਹੇ ਜ਼ਮੀਨ ਮਾਲਕ ਆ, ਚਾਹੇ ਜ਼ਮੀਨ ਵਾਹੁਣ ਵਾਲੇ ਆ, ਚਾਹੇ ਖੇਤ ਮਜ਼ਦੂਰ ਆ, ਚਾਹੇ ਪਿੰਡ ਵਾਸੀ ਆ, ਇਹ ਸਿਰਫ ਨਰੋਲ ਲੋਕਾਂ ਦਾ ਇਕੱਠ ਆ ਜੀ। ਔਰ ਇਹਨਾਂ ਪਹਿਲਾ ਮੰਗ ਪੱਤਰ ਦੇ ਰਹੇ ਆ, ਸਾਰਿਆਂ ਨੂੰ ਦੇ ਰਹੇ ਆ।
ਜੇ ਸਰਕਾਰ ਨਹੀਂ ਮੰਨੀ, ਜੇ ਤੁਸੀਂ ਮੰਗ ਪੱਤਰ ਦਿਓ, ਸਰਕਾਰ ਨਹੀਂ ਮੰਨੀ, ਗਾਹਾਂ ਅਗਲੀ ਰਣਨੀਤੀ ਕੀ ਹੋਏਗੀ?
ਉਹ ਦੇਖੋ ਜੀ, ਅਸੀਂ ਤਾਂ ਹਾਲੇ ਸਰਕਾਰ ਦੀ ਰਿਕੁਐਸਟ ਕਰ ਰਹੇ ਹਾਂ, ਮੰਗ ਕਰ ਰਹੇ ਹਾਂ, ਬੇਨਤੀ ਕਰ ਰਹੇ ਹਾਂ, ਔਰ ਜੋ ਉਹਨਾਂ ਨੇ ਕਹਿਤਾ ਵੀ ਸਹਿਮਤੀ ਦਿਓ, ਅਸੀਂ ਉਹਦੇ ਅਗੇਂਸਟ ਆਪਣੀ ਅਸਹਿਮਤੀ ਦੇ ਰਹੇ ਹਾਂ। ਅੱਗੇ ਤਾਂ ਫਿਰ ਜੇ ਸਰਕਾਰ ਨਾ ਮੰਨੂਗਾ, ਫਿਰ ਤਾਂ ਸੰਘਰਸ਼ ਤਿੱਖਾ ਹੋਊਗਾ। ਫਿਰ ਤਾਂ ਜਿੱਦਾਂ ਹੁਣ ਅਸੀਂ ਤਾਂ ਨਾ ਕਿਸੇ ਕਿਸਾਨ ਜਥੇਬੰਦੀ ਨੂੰ, ਨਾ ਅਸੀਂ ਖੇਤ ਮਜ਼ਦੂਰ ਜਥੇਬੰਦੀ ਨੂੰ, ਨਾ ਅਸੀਂ ਕਿਸੇ ਖੇਤੀ ਯੂਨੀਅਨ ਨੂੰ, ਅਸੀਂ ਯੂਨੀਅਨ ਬੰਦੀ ਕੋਈ ਨਹੀਂ, ਅਸੀਂ ਸਿਰਫ ਪਿੰਡ ਮਤੇ ਆਪਣੇ ਲੋਕਲ ਲੈਵਲ ਤੇ ਮਤੇ ਦੇਣ ਆਏ ਆ। ਫਿਰ ਸਰਕਾਰ ਆਪਣਾ ਕਰੂਗੀ, ਇੱਧਰੋਂ ਫਿਰ ਜਥੇਬੰਦੀਆਂ ਆਉਣਗੀਆਂ, ਫਿਰ ਸੰਘਰਸ਼ ਜਿੱਦਾਂ ਸਾਰੇ punjab 'ਚ ਉਹਦਾ ਹੋਣਾ ਜੀ। ਅਸੀਂ ਤਾਂ ਇੱਕ ਕਰ ਰਹੇ ਹਾਂ ਵੀ ਅਸੀਂ ਕਿਸੇ ਨਾਲ ਸੰਘਰਸ਼ ਨਹੀਂ, ਗੌਰਮੈਂਟ ਨਾਲ ਕੋਈ ਇਹ ਨਹੀਂ ਵੀ ਅਸੀਂ ਅੜ ਕੇ ਨਹੀਂ, ਅਸੀਂ ਤਾਂ ਆਪਣੀ ਬੇਨਤੀ ਦੇ ਰਹੇ ਹਾਂ ਵੀ ਇਹ ਚੀਜ਼ ਸਾਨੂੰ ਨਹੀਂ ਪਸੰਦ, ਵੀ ਇਹ ਸਾਰਾ ਉਜਾੜਾ ਹੋਣਾ, ਸਦੀਆਂ ਦਾ ਇੱਥੇ ਚੱਲ ਰਿਹਾ ਆ।
ਜਿਹੜਾ 383 ਏਕੜ ਹੈ, ਉਹ ਸਾਰੇ ਮਹਾਲੋਂ ਪੰਚਾਇਤ ਦੀ ਕਿ ਔਰ
ਨਹੀਂ, ਇਹ ਮਹਾਲੋਂ ਦੇ ਜ਼ਿਮੀਂਦਾਰਾਂ ਦੀ ਹੈ ਜੀ। ਔਰ ਇਹ ਮਹਾਲੋਂ ਇੱਕ ਐਸਾ ਹੈ, ਮਹਾਲੋਂ ਦੇ ਵਿੱਚੋਂ ਗਾਰਡਨ ਕਲੋਨੀ ਦੀ ਜ਼ਮੀਨ ਗਈ ਆ। ਔਰ ਇਹ ਜ਼ਮੀਨ ਇਦਾਂ ਹੈ, ਜਦੋਂ 1947 ਦੀ ਵੰਡ ਤੋਂ ਬਾਅਦ punjab ਦੇ ਵਿੱਚ ਕੁਝ ਗਿਣਵੀਆਂ ਚੁਣਵੀਆਂ ਗਾਰਡਨ ਕਲੋਨੀਆਂ ਬਣੀਆਂ ਸੀ, ਜਿਹੜਾ ਤੇ ਬਾਗਬਾਨੀ ਵਾਲਾ ਏਰੀਆ ਕੀਤਾ ਸੀਗਾ, ਉਹਨਾਂ 'ਚੋਂ ਇੱਕ ਮਹਾਲੋਂ ਸੀ ਗਾਰਡਨ ਕਲੋਨੀ। ਔਰ ਇਹ ਮਹਾਲੋਂ ਦੀ ਸਾਰੀ ਗਾਰਡਨ ਕਲੋਨੀ ਦੀ ਜ਼ਮੀਨ ਲੈ ਰਹੇ ਆ, ਜਦ ਕਿ ਮਹਾਲੋਂ ਦੇ ਵਿੱਚ ਇੱਕ ਪਹਿਲਾਂ ਹੀ ਇੰਡਸਟਰੀਅਲ ਏਰੀਆ ਗਾਰਡਨ ਕਲੋਨੀ ਵਿੱਚੋਂ ਕੱਟ ਹੋ ਚੁੱਕਾ, ਜਿਹੜਾ ਕਿ ਹਾਲੇ ਵੀ ਬੇਆਬਾਦ ਆ, ਉਜਾੜ ਪਿਆ, ਉੱਥੇ ਕੋਈ ਪਲਾਟ ਨਹੀਂ ਵਿਕੇ ਹੋਏ। ਔਰ ਨਵੇਂ ਸ਼ਹਿਰ ਦੇ ਵਿੱਚ ਜਿੰਨੀਆਂ ਪ੍ਰਾਈਵੇਟ ਕਲੋਨੀਆਂ ਆ, ਉਹਨਾਂ 'ਚ ਸੀਵਰੇਜ ਲਾਈਟਾਂ ਪਈਆਂ ਹੋਈਆਂ ਆਲੇ ਦੁਆਲੇ ਆ, ਕਰਿਆਮ, ਰਾਹੋਂ, ਨਵਾਂ, ਜਿਹੜੇ ਮਰਜ਼ੀ ਰੋਡ ਤੇ ਦੇਖ ਲਓ, ਪਲਾਟ ਸਾਰੇ ਖਾਲੀ ਪਏ ਆ। ਇਹ ਤਾਂ ਇੱਕ ਸਾਡਾ ਸਿਰਫ ਪਿੰਡ ਇਹਨਾਂ ਨੇ ਉਜਾੜਨਾ, ਪਿੰਡ ਉਜਾੜ ਕੇ ਨਾ ਤਾਂ ਇੱਥੇ ਪਲਾਟ ਵਿਕਣੇ ਆ, ਨਾ ਕੁਛ ਆ। ਔਰ ਸਭ ਤੋਂ ਵੱਡੀ ਗੱਲ ਹੈ, ਸਰਕਾਰ ਦੇ ਕੁਛ ਨਹੀਂ ਰਹੀ। ਲੈਂਡ ਪੂਲਿੰਗ ਦੇ ਵਿੱਚ ਸਕੀਮ ਇਹ ਹੈ ਜੀ, ਸਿਰਫ ਤੁਹਾਨੂੰ 3 ਸਾਲਾਂ ਲਈ 30,000 ਰੁਪਈਆ ਪਰ ਖੇਤ ਦੇਣਾ, ਮਤਲਬ 3 ਸਾਲਾਂ 'ਚ ਟੋਟਲ 90,000 ਦੇਣਾ। ਉਸ ਤੋਂ ਬਾਅਦ ਕਦੋਂ ਡਿਵੈਲਪ ਹੋਣਾ, ਉਹਦੀ ਕੋਈ ਸਮਾਂ ਸੀਮਾ ਨਹੀਂ। 5 ਸਾਲ ਲੱਗਣ, 7 ਸਾਲ ਲੱਗਣ, ਫਿਰ ਹਰ ਇੱਕ ਬੰਦੇ ਨੂੰ 1 ਏਕੜ ਪਿੱਛੇ ਇੱਕ ਰਿਹਾਇਸ਼ੀ ਤੇ ਇੱਕ ਕਮਰਸ਼ੀਅਲ ਪਲਾਟ ਮਿਲਣਾ, ਉਹ ਅਗਲਾ ਵੇਚੂਗਾ। ਹੁਣ ਜੇ ਕਿਸੇ ਬੰਦੇ ਦੇ 10 ਖੇਤ ਆ, ਉਹ 10 ਕਮਰਸ਼ੀਅਲ ਤੇ 10 ਰਿਹਾਇਸ਼ੀ ਪਲਾਟ ਉਹਨੂੰ ਮਿਲ ਜਾਣੇ ਆ। ਮਿਲਣੇ ਕਦੇ, ਕੋਈ ਸਮਾਂ ਸੀਮਾ ਨਹੀਂ। 90,000 ਦੇ ਵਿੱਚ ਉਹਦੀ ਜ਼ਮੀਨ ਲੈ ਕੇ ਕੰਕਰੀਟ ਪਾ ਕੇ ਸੜਕਾਂ ਬਣ ਗਈਆਂ, ਲਾਈਟਾਂ ਬਣ ਗਈਆਂ, ਵਾਹੁਣ ਤੋਂ ਗਿਆ ਅਗਲਾ, ਰੋਜੀ ਰੋਟੀ ਤੇ ਗਿਆ, ਜ਼ਮੀਨ ਵਾਹੁਣ ਵਾਲੇ ਗਏ, ਖੇਤ ਮਜ਼ਦੂਰ ਗਏ, ਪਿੰਡ ਦਾ ਸਾਰਾ ਕਰਿਆਨੇ ਵਾਲੇ, ਦੁਕਾਨ ਵਾਲੇ, ਸਾਰਾ ਕਾਰੋਬਾਰ ਠੱਪ ਹੋ ਗਿਆ। ਤੇ ਉਹ ਜਦੋਂ ਫਿਰ ਪਲਾਟ ਲੂਗਾ, ਫਿਰ ਬੰਦਾ 10 ਪਲਾਟ ਆਪਣੇ ਵੇਚੂਗਾ, ਰਿਹਾਇਸ਼ੀ 10 ਵੇਚੂਗਾ, ਮਤਲਬ 20 ਪਲਾਟ। ਉਹ 383 ਦੇ ਵਿੱਚ ਜੇ 100 ਬੰਦਾ ਆ ਤਾਂ ਕਿੰਨੇ ਤੇ 383 ਏਕੜ ਆ, ਤੇ ਇਹਦਾ
ਹਾਂਜੀ।
ਹਾਂਜੀ, ਜਿਹੜੀ ਜ਼ਮੀਨ ਰਿਕੁਆਇਰ ਕਰ ਰਹੀ ਹੈ ਗੌਰਮੈਂਟ, ਅਸੀਂ ਤਾਂ ਕਿਸੇ ਹਾਲਤ ਵਿੱਚ ਦੇ ਨਹੀਂ ਸਕਦੇ ਜੀ। ਵਾਹੁਣਯੋਗ ਜ਼ਮੀਨ ਹੈ, ਕਿਉਂਕਿ ਅਸੀਂ ਉਹੀ ਜ਼ਮੀਨ ਤੋਂ ਖਾਣਾ ਪੀਣਾ, ਰੋਟੀ ਪਾਣੀ ਚੱਲਦਾ। ਅਸੀਂ ਤੁਹਾਨੂੰ ਰਿਕੁਆਇਰ ਕਰਕੇ ਦੇ ਦਈਏ ਵੀ ਸਾਡੇ ਵੱਸ ਦੀ ਗੱਲ ਨਹੀਂ ਹੈ ਜੀ। ਅਸੀਂ ਕਿਸੇ ਹਾਲਤ ਵਿੱਚ ਜ਼ਮੀਨ ਨਹੀਂ ਇਹ ਰਿਕੁਆਇਰ ਕਰਨ ਦੇਵਾਂਗੇ। ਜੇ ਹਾਈ ਕੋਰਟ ਜਾਣਾ ਪਵੇ, ਕਿਤੇ ਜਾਣਾ ਪਵੇ, ਅਸੀਂ ਹਾਜ਼ਰ ਹਾਂ। ਸਾਰਾ ਨਗਰ ਮਾਲਪੁਰ, ਮਹਾਲੋਂ, ਗੁਜਰਪੁਰ, ਸਾਰੇ ਪਿੰਡਾਂ ਨੇ, ਜੱਬੋਵਾਲ, ਸਾਰੇ ਪਿੰਡ ਰਲ ਕੇ ਨਾ ਅਸੀਂ ਫਿਰ ਗੌਰਮੈਂਟ ਨੂੰ ਇਸ ਵੇਲੇ ਤਾਂ ਅਸੀਂ ਡੀਸੀ ਸਾਹਿਬ ਦੇ ਪੇਸ਼ ਹੋਣ ਲੱਗੇ ਹਾਂ। ਇਸ ਸਾਡੀ ਬੇਨਤੀ ਨੂੰ ਕਬੂਲ ਕਰਿਓ। ਠੀਕ ਹੈ ਜੀ।
ਅੱਜ ਅਸੀਂ ਸਮੂਹ ਪਿੰਡਾਂ ਦੇ ਸਾਰੇ ਸਾਥੀ ਇਕੱਠੇ ਹੋਏ ਆ, ਮਹਾਲੋਂ, ਭੀਣ, ਜੱਬੋਵਾਲ, ਗੁੱਜਰਪੁਰ, ਮੁਬਾਰਕਪੁਰ। ਜਿਹੜੀ ਇਹ ਮਹਾਲੋਂ ਦੀ 383 ਏਕੜ ਜ਼ਮੀਨ ਲੈਂਡ ਪੂਲਿੰਗ ਸਕੀਮ ਅਧੀਨ ਆ ਰਹੀ ਹੈ, ਇਹਦੇ ਵਿਰੋਧ ਵਿੱਚ ਅਸੀਂ ਇਕੱਠ ਕੀਤਾ ਹੈ। ਇਹਦੇ ਨਾਲ ਪੂਰੇ ਪਿੰਡਾਂ ਦਾ ਉਜਾੜਾ ਹੋ ਜਾਣਾ ਹੈ, ਕਿਉਂਕਿ ਜਿਹੜਾ ਇਹ ਸਾਰੇ ਪਿੰਡ ਆ ਜ਼ਮੀਨ ਦੇ ਸਿਰ ਤੇ ਰੋਟੀ ਪਾਣੀ ਖਾਂਦੇ ਆ, ਇਹਦੇ ਸਿਰ ਤੇ ਹੀ ਸਾਰੇ ਲੋਕ ਖੁਸ਼ਹਾਲ ਰਹਿੰਦੇ ਆ। ਜੇਕਰ ਸਾਡੇ ਪਿੰਡਾਂ ਦੀ ਜ਼ਮੀਨ ਸਰਕਾਰ ਲੈ ਜਾਂਦੀ, ਉੱਥੇ ਕਲੋਨੀਆਂ ਕੱਟ ਹੁੰਦੀਆਂ ਆ, ਤਾਂ ਸਾਡਾ ਰਹਿਣ ਸਹਿਣ ਸਭ ਕੁਝ ਬਦਲ ਜਾਣਾ ਆ। ਅਸੀਂ ਸਰਕਾਰ ਨੂੰ ਇਹ ਰਿਕੁਐਸਟ ਕਰਦੇ ਹਾਂ ਵੀ ਸਾਡੀ ਇਹ ਜ਼ਮੀਨ ਸਾਡੇ ਕੋਲ ਰਹਿਣ ਦਿੱਤੀ ਜਾਵੇ। ਅਸੀਂ ਇਹ ਜ਼ਮੀਨ ਸਰਕਾਰ ਨੂੰ ਨਹੀਂ ਦੇਣਾ ਚਾਹੁੰਦੇ ਕਿਸੇ ਕੀਮਤ ਤੇ।